ਸੋ ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਜੋ ਨਤੀਜੇ ਲਗਾਤਾਰ ਸਾਹਮਣੇ ਆਣੇ ਸ਼ੁਰੂ ਹੋ ਚੁੱਕੇ ਨੇ ਔਰ ਇਹਨਾਂ ਨਤੀਜਿਆਂ ਦੇ ਵਿੱਚ ਇੱਕ ਗੱਲ ਸਾਫ਼ ਹੋ ਗਈ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਰਾਹ ਇੰਨੀ ਸੌਖੀ ਨਹੀਂ ਹੋਏਗੀ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਅਤਿ ਅਹਿਮ ਖਬਰ, ਇੱਕ ਵੱਡੀ ਖਬਰ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ ਪੂਰੇ ਦਿਨ। ਔਰ ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜੇ ਆਣੇ ਸ਼ੁਰੂ ਹੋ ਚੁੱਕੇ ਨੇ। ਤਿੰਨ ਰਾਊਂਡ ਦੀ ਕਾਊਂਟਿੰਗ ਹੁਣ ਤੱਕ ਕੰਪਲੀਟ ਹੋ ਚੁੱਕੀ ਹੈ। ਹਾਲਾਂਕਿ ਪਹਿਲੇ ਔਰ ਦੂਜੇ ਰਾਊਂਡ 'ਚ ਸ਼੍ਰੋਮਣੀ Akali Dal ਦੇ ਸੁਖਵਿੰਦਰ ਕੌਰ ਰੰਧਾਵਾ ਜਿਹੜੇ ਸੀ, ਉਹ ਲਗਾਤਾਰ ਲੀਡ ਲੈਂਦੇ ਹੋਏ ਨਜ਼ਰ ਆ ਰਹੇ ਸੀ, ਯਾਨੀ ਕਿ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਦੂਜੇ ਨੰਬਰ ਤੇ ਸੀ, ਕਾਂਗਰਸ ਤੀਜੇ ਨੰਬਰ ਤੇ, ਚੌਥੇ ਨੰਬਰ ਤੇ ਮਨਦੀਪ ਸਿੰਘ। ਤੇ ਆਮ ਆਦਮੀ ਪਾਰਟੀ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਤਾਂ ਭਾਰਤੀ ਜਨਤਾ ਪਾਰਟੀ ਤੇ ਤਿੰਨ ਰਾਊਂਡ ਦੇ ਵਿੱਚ ਵੀ ਹਜ਼ਾਰ ਦਾ ਅੰਕੜਾ ਪੂਰਾ ਨਹੀਂ ਕਰ ਚੁੱਕੀ ਹੈ, ਯਾਨੀ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਲੈ ਕੇ ਜੋ ਵੱਡੇ ਵੱਡੇ ਸੁਪਨੇ ਵੇਖ ਰਹੀ ਹੈ ਜਾਂ ਭਾਰਤੀ ਜਨਤਾ ਪਾਰਟੀ ਦੇ ਜੋ ਵੱਡੇ ਵੱਡੇ ਲੀਡਰ ਬਾਹਰ ਆ ਕੇ ਸ਼ੇਖੀਆਂ ਦੀਆਂ ਝਾੜ ਦੇ ਕੇ ਅਸੀਂ ਇਕੱਲੇ ਇਲੈਕਸ਼ਨ ਲੜਾਂਗੇ ਔਰ ਜਿੱਤਾਂਗੇ, ਉਹਦੀ ਹਵਾ ਤਰਨਤਾਰਨ ਚ ਨਿਕਲਦੀ ਹੋਈ ਨਜ਼ਰ ਆ ਰਹੀ ਹੈ। ਪਰ ਤਿੰਨ ਰਾਊਂਡ ਦੀ ਜਿਹੜੀ VOTING ਹੋਈ ਹੈ ਜਾਂ ਕਾਊਂਟਿੰਗ ਹੋਈ ਹੈ, ਉਹਦੇ ਦੇ ਵਿੱਚ ਆਮ ਆਦਮੀ ਪਾਰਟੀ ਫਿਲਹਾਲ ਅੱਗੇ ਹੈ ਤੇ Akali Dal ਤਿੰਨ ਸੌ ਵੋਟਾਂ ਤੋਂ ਪਿੱਛੇ ਚੱਲ ਰਿਹਾ। ਤਿੰਨ ਸੌ ਤੋਂ ਵੀ ਘੱਟ ਵੋਟ ਦਾ ਮਾਰਜਨ ਜਿਹੜਾ ਆਮ ਆਦਮੀ ਪਾਰਟੀ ਦੇ ਵਿਚਕਾਰ ਤੇ ਆਮ Akali Dal ਦੇ ਵਿਚਕਾਰ ਹੈ, ਜਦਕਿ ਸ਼ੁਰੂਆਤ ਦੇ ਦੋ ਰਾਊਂਡ ਜਿਹੜੇ ਸੀ, ਪਹਿਲਾ ਰਾਊਂਡ ਤੇ ਦੂਜਾ ਰਾਊਂਡ, ਇਹਨਾਂ ਦੋਨਾਂ ਰਾਊਂਡਾਂ ਦੇ ਵਿੱਚ Akali Dal lead ਲੈਂਦਾ ਹੋਇਆ ਨਜ਼ਰ ਆ ਰਿਹਾ ਸੀ। ਪਹਿਲੇ ਰਾਊਂਡ 'ਚ ਹਜ਼ਾਰ ਤੋਂ ਉੱਤੇ ਦੀ ਲੀਡ ਸੀ, ਦੂਜੇ ਰਾਊਂਡ 'ਚ ਵੀ ਇਹ ਲੀਡ ਜਿਹੜੀ ਹੈ ਗਿਆਰਾਂ ਬਾਰਾਂ ਸੌ ਰਹੀ, ਪਰ ਜਿਵੇਂ ਹੀ ਤੀਜੇ ਰਾਊਂਡ ਦੀ ਗਿਣਤੀ ਹੋਈ, ਲੀਡ Akali Dal ਦੀ ਘਟ ਗਈ ਤੇ ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ ਪਹੁੰਚ ਗਈ। ਤਿੰਨ ਰਾਊਂਡ ਦੇ ਵਿੱਚ ਹਰਮੀਤ ਸੰਧੂ ਨੌਂ ਹਜ਼ਾਰ ਪੰਜ ਸੌ ਬਵੰਜਾ ਵੋਟ ਹੁਣ ਤੱਕ ਲੈ ਚੁੱਕੇ ਨੇ ਕਾਊਂਟਿੰਗ ਦੇ ਵਿੱਚ ਤੇ Akali Dal ਨੂੰ ਜਿਹੜਾ ਹੈਗਾ ਉਹ ਨੌਂ ਹਜ਼ਾਰ ਤਿੰਨ ਸੌ ਤਿਹੱਤਰ ਵੋਟ ਹੁਣ ਤੱਕ ਮਿਲੇ ਨੇ, ਯਾਨੀ ਕਿ Akali Dal ਦੂਜੇ ਨੰਬਰ ਤੇ ਜ਼ਰੂਰ ਹੈ, ਪਰ ਕਿਤੇ ਨਾ ਕਿਤੇ ਜਿਵੇਂ ਪਿਛਲੇ ਕਈ ਦਿਨਾਂ ਤੋਂ ਅਸੀਂ ਲਗਾਤਾਰ ਤੁਹਾਨੂੰ ਦੱਸ ਰਹੇ ਸੀ ਕਿ ਮੁਕਾਬਲਾ ਬੇਹੱਦ ਦਿਲਚਸਪ ਹੈ ਐਤਕੀ ਔਰ Akali Dal ਐਤਕੀ ਤਗੜੀ ਟੱਕਰ ਦਿੰਦਾ ਆਮ ਆਦਮੀ ਪਾਰਟੀ ਨੂੰ ਨਜ਼ਰ ਆਏਗਾ, ਜਾਂ ਕਹਿ ਲਈਏ ਕਿ ਸਿੱਧੇ ਤੌਰ ਤੇ ਰੁਝਾਨ ਜਿਹੜਾ ਲੋਕਾਂ ਵੱਲ, ਲੋਕਾਂ ਦਾ ਜਿਹੜਾ ਉਹ ਆਪਣੀ ਰਿਵਾਇਤੀ ਪਾਰਟੀ ਵੱਲ ਜਾਂਦਾ ਨਜ਼ਰ ਆ ਰਿਹਾ। ਹੁਣ ਸਵਾਲ ਇਸ ਤੋਂ ਵੱਡਾ ਹੈ ਕਿ ਕਾਂਗਰਸ ਪਾਰਟੀ ਦੀ ਜੋ ਹਾਲਤ ਹੈ, ਹਾਲਾਂਕਿ ਤੀਜੇ ਨੰਬਰ ਤੇ ਜ਼ਰੂਰ ਹੈ, ਪਰ ਇਹ ਮੰਨਿਆ ਜਾ ਰਿਹਾ ਸੀ ਕਿ ਚੌਥੇ ਨੰਬਰ ਤੇ ਕਾਂਗਰਸ ਆਏਗੀ, ਜਾਂ ਜੇ ਰਾਜਾ ਵੜਿੰਗ ਇਸ ਤਰ੍ਹਾਂ ਦੇ ਬਿਆਨ ਨਾ ਦਿੰਦੇ ਤੇ ਸ਼ਾਇਦ ਹਾਲਾਤ ਔਰ ਵੀ ਬਿਹਤਰ ਹੋਣੇ ਸੀ। ਕਾਂਗਰਸ ਪਾਰਟੀ ਇਸ ਨੂੰ ਲੈ ਕੇ ਪਹਿਲੇ ਹੀ ਵਿਚਾਰ ਜਿਹੜੀ ਉਹ ਕਰ ਰਹੀ ਹੈ, ਪਰ ਕੁੱਲ ਮਿਲਾ ਕੇ ਹਰਮੀਤ ਸੰਧੂ ਫਿਲਹਾਲ ਲੀਡ ਰਹਿ ਲਏ ਨੇ। ਲੀਡ ਜਿਹੜੀ ਹੈ ਦੋ ਸੌ ਤੋਂ ਘੱਟ ਵੋਟਾਂ ਦੀ ਹੈ। Akali Dal ਲਗਾਤਾਰ ਦੂਜੇ ਨੰਬਰ ਤੇ, ਔਰ ਜੋ ਕੰਮ ਐਤਕੀ ਤਰਨਤਾਰਨ ਹਲਕੇ ਦੇ ਵਿੱਚ Akali Dal ਵੱਲੋਂ ਕੀਤਾ ਗਿਆ, ਕੰਮ ਇਨ ਦਾ ਸੈਂਸ ਕਿ ਜੋ ਪ੍ਰਚਾਰ ਜਿਸ ਤਰੀਕੇ ਦਾ ਕੀਤਾ ਗਿਆ, ਲੋਕਾਂ 'ਚ Akali Dal ਦੇ ਲੀਡਰ ਵਿਚਰੇ, ਸੁਖਬੀਰ ਬਾਦਲ ਵਿਚਰੇ, ਉਸ ਤਰ੍ਹਾਂ ਦੇ ਲਗਾਤਾਰ ਇੱਕ ਨੈਰੇਟਿਵ ਸਿਰਜਿਆ ਗਿਆ ਕਿ ਪੰਥਕ ਪਾਰਟੀ ਚਾਹੀਦੀ ਹੈ, ਆਪਣੀ ਪਾਰਟੀ ਚਾਹੀਦੀ ਹੈ। ਉਹਨਾਂ ਨੇ ਆਪਣੇ ਸੱਤ ਤੋਂ ਸਤਾਰਾਂ ਵਾਲੇ ਕੰਮ ਗਿਣਾਏ। ਸੋ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਕਾਫੀ ਰੁਝਾਨ ਬਣਦਾ ਨਜ਼ਰ ਆਇਆ। ਤੇ ਹੁਣ ਲਗਾਤਾਰ ਹਰ ਤੀਜੇ ਰਾਊਂਡ ਤੋਂ ਬਾਅਦ, ਯਾਨੀ ਕਿ ਤਿੰਨ ਰਾਊਂਡ ਦੀ VOTING ਹੁਣ ਤੱਕ ਹੋ ਚੁੱਕੀ ਹੈ। ਜਦੋਂ ਛੇ ਰਾਊਂਡ ਕੰਪਲੀਟ ਹੋਣਗੇ, ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਉਹ ਜਾਣਕਾਰੀ ਸਾਂਝੀ ਕਰਾਂਗੇ ਕਿ ਉਦੋਂ ਤੱਕ ਕੀ ਹਾਲਾਤ ਹੈ। ਪਰ ਫਿਲਹਾਲ ਤਿੰਨ ਰਾਊਂਡ ਦੀ ਕਾਊਂਟਿੰਗ ਕੰਪਲੀਟ। ਤਿੰਨ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਦੋ ਸੌ ਤੋਂ ਘੱਟ ਵੋਟਾਂ ਦੇ ਮਾਰਜਨ ਦੇ ਨਾਲ ਫਿਲਹਾਲ ਅੱਗੇ ਹੈ। Akali Dal ਦੂਜੇ ਨੰਬਰ ਤੇ, ਕਾਂਗਰਸ ਤੀਜੇ ਤੇ, ਮਨਦੀਪ ਸਿੰਘ ਚੌਥੇ ਤੇ ਭਾਰਤੀ ਜਨਤਾ ਪਾਰਟੀ ਦਾ ਤੇ ਅਜੇ ਹਜ਼ਾਰ ਦਾ ਅੰਕੜਾ ਵੀ ਪੂਰਾ ਨਹੀਂ ਹੋਇਆ।